ਮਾਨਸਾ ਜ਼ਿਲ੍ਹੇ ਦੇ ਪਿੰਡ ਨੰਗਲ ਕਲਾਂ ਵਿੱਚ ਕਣਕ ਦੀ ਫਸਲ ਦੀ ਖਰੀਦ ਸ਼ੁਰੂ ਹੁੰਦੇ ਹੀ ਕਿਸਾਨਾਂ ਦੀ ਲੁੱਟ ਹੋਣੀ ਵੀ ਸ਼ੁਰੂ ਹੋ ਗਈ ਹੈ। ਦਰਅਸਲ ਇੱਥੋਂ ਦੀ ਮੰਡੀ ਵਿੱਚ ਜਦੋਂ ਕਿਸਾਨ ਕਣਕ ਲੈ ਕੇ ਆਏ ਤਾਂ ਉਹਨਾਂ ਨੂੰ ਸ਼ੱਕ ਹੋਇਆ ਕਿ ਮੰਡੀ ਵਿੱਚ ਕਣਕ ਨੂੰ ਸਹੀ ਨਹੀਂ ਜੋਖਿਆ ਜਾ ਰਿਹਾ ਅਤੇ ਜਦੋਂ ਪਿੰਡ ਦੀ ਪੰਚਾਇਤ ਵੱਲੋਂ ਸਾਰੇ ਕਿਸਾਨਾਂ ਦੀ ਫਸਲ ਜੋਖੀ ਗਈ ਤਾਂ 1 ਤੋਂ ਲੈ ਕੇ 4 ਕਿਲੋ ਤੱਕ ਕਣਕ ਜ਼ਿਆਦਾ ਪਾਈ ਗਈ।
ਅੱਜ ਤਾਂ ਜੀ ਜਦੋਂ ਇਹ ਕੰਡਾ ਪਹਿਲਾਂ ਚਾਲੂ ਕਰਤਾ ਜੀ ਸਾਡੇ ਆਉਣ ਤੋਂ ਪਹਿਲਾਂ ਜੀ, ਅਸੀਂ ਆਖਿਆ ਵੀ ਸਾਨੂੰ ਲਵੇ ਆ ਜਾਂਦੇ। ਇਹ ਮੁੰਡਾ ਕਹਿੰਦਾ ਚੱਲ ਵੀ ਫੋਨ ਕਰਤਾ ਵੀ ਉਹ ਕੋਈ ਬੰਦਾ ਹੋਰ ਹੈਗਾ ਸੀ, ਉਹਨੇ ਕਰਤਾ ਜੀ। ਚਲੋ ਉਹ ਤੁਰੀ ਜਾਂਦੀ ਹੈ ਜੀ, ਜਦੋਂ ਆਉਣ ਸਾਰ ਦੇਖਿਆ ਜੀ ਗੱਟਿਆਂ 'ਚ, ਇਹ ਮੁੰਡੇ ਨੇ ਦੱਸਿਆ, ਮੈਨੂੰ ਕੁਛ ਨਹੀਂ ਪਤਾ ਲੱਗਿਆ ਜੀ। ਇਹ ਕਹਿੰਦਾ ਵੀ ਵੱਧ ਤੁਲੀ ਜਾਂਦੀ ਹੈ, ਵੀ ਮੇਰੇ ਤਾਂ 2-2.5 ਕਿਲੋ ਮੈਨੂੰ ਸ਼ੱਕ ਲੱਗ ਰਿਹਾ। ਮੈਂ ਕਿਹਾ ਤੂੰ ਇਹ ਗੱਟੇ ਲੈ ਗਿਆ ਸੀ, ਮੈਨੂੰ ਐਂ ਦੱਸਿਆ ਨਹੀਂ, ਮੈਂ ਗੱਟੇ ਤੋਲਿਆ ਜੀ। ਇਹ ਜੀ ਅੱਜ ਸਾਡੇ ਪਿੰਡ ਅਮਰੀਕ ਦੀ ਦੁਕਾਨ ਆਈ, ਉੱਥੇ ਚੱਕੀ ਤੇ ਵਗ ਗਿਆ ਜੀ, ਆਟਾ ਚੱਕੀ ਆ ਜੀ। ਉੱਥੇ ਜਦੋਂ ਤੋਲਿਆ ਜੀ, ਉਹ ਕੰਡੇ ਤੇ ਪਤਾ ਲੱਗਿਆ ਵੀ 2-2.5 ਕਿਲੋ ਦਾ। ਮੈਨੂੰ ਆ ਕੇ ਫਿਰ ਗੱਲ ਦੱਸੀ, ਕਹਿੰਦਾ ਤੂੰ ਦੱਸੀ ਤਾਂ ਹੈ ਨਾ, ਕਹਿੰਦਾ ਫਰਕ ਲੱਗ ਰਿਹਾ। ਮੈਂ ਕਿਹਾ ਯਾਰ ਤੂੰ ਉੱਥੇ ਜਾਣ ਦੀ ਕੀ ਲੋੜ ਸੀ, ਆਪਾਂ ਇੱਥੇ ਹੀ ਤੋਲ ਲੈਂਦੇ ਹਾਂ। ਇੱਥੇ ਨਾਲ ਜੀ ਇੱਥੇ ਟੋਨੀ ਦਾ ਜੀ ਉਹ ਨਾਲ ਉੱਥੇ ਤੋਲਿਆ, ਫਰਕ ਉਹੀ ਨਿਕਲਿਆ ਜੀ। ਫਿਰ ਉਸ ਤੋਂ ਬਾਅਦ ਜੀ ਫਿਰ ਅਸੀਂ ਉਹ ਕਰਿਆ ਵੀ ਇੱਥੇ ਜੋ ਕੰਡਾ ਬਦਲਿਆ ਜੀ, ਫਿਰ ਸਹੀ ਮਾੜਾ ਜਿਹਾ ਚੱਲਿਆ ਜੀ, ਫਿਰ ਵੀ 100 ਗ੍ਰਾਮ ਤਾਂ ਫਿਰ ਵੀ ਜਾਈ ਜੀ।
ਕਿਵੇਂ ਦੇਖਦੇ ਹੋ ਜਿਹੜੀ ਇਹ ਕਿਸਾਨ ਦੀ ਲੁੱਟ ਹੋ ਰਹੀ ਆ? ਤੁਸੀਂ ਤਾਂ ਪੁੱਤਾਂ ਵਾਂਗੂ ਪਾਲੀ ਜੀ ਫਸਲ, ਐ ਮੰਡੀ ਜਾ ਕੇ ਕਿਸਾਨ ਇੱਥੇ ਲੁੱਟ ਜਾਂਦਾ ਹੈ।
ਹਾਂਜੀ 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 ਐਂ ਜੀ, ਬਸ
ਕਿਵੇਂ
ਇਹੀ ਗੱਲ ਹੈ ਜੀ ਵੀ ਹੁਣ ਜਦੋਂ ਇਹਨਾਂ ਨੇ ਪਹਿਲਾਂ ਉਹ ਕਰਿਆ ਵੀ 40 ਕਿਲੋ ਦਾ ਜਾਂ 20 ਕਿਲੋ ਦਾ ਬੱਟਾ ਧਰ ਕੇ ਪਹਿਲਾਂ ਆਪ ਹੀ ਸ਼ੁਰੂਆਤ ਸਹੀ ਕਰਨੀ ਸੀ ਵੀ ਸਾਡੇ ਨਾਲ ਇਸ ਤਰ੍ਹਾਂ ਹੋ ਰਿਹਾ। ਮੈਨੂੰ ਕੁਛ ਨਹੀਂ ਪਤਾ ਲੱਗਦਾ ਸੀ, ਉਹ ਮੇਰੇ ਛੋਟੇ ਭਾਈ ਨੇ ਦੱਸਿਆ ਵੀ ਮੰਨ ਲਓ ਸਾਡਾ 40-50 ਹਜ਼ਾਰ ਦਾ ਨੁਕਸਾਨ ਹੋ ਗਿਆ ਸੀਗਾ ਜੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਤਾਂ ਬਸ ਇਹੀ ਕਰਦੇ ਜੀ ਵੀ ਜੱਟਾਂ ਨਾਲ ਇੰਨਾ ਧੱਕਾ ਨਹੀਂ ਹੋਣਾ ਚਾਹੀਦਾ, ਇਹ ਗਲਤ ਹੈ ਜੀ।
ਜੀ ਕੱਲ੍ਹ ਬੋਲੀ ਲੱਗੀ ਸੀ ਇਸ ਕਣਕ ਦੀ, ਰਾਤ ਇਹਦਾ ਤੋਲ ਚੱਲਿਆ ਗਾ। ਸੁਬਾਹ ਸਾਡੇ ਧਿਆਨ 'ਚ ਲਿਆਂਦਾ ਜਦੋਂ ਆ ਕੇ ਚੈੱਕ ਵੀ ਕਰਨਾ ਸੀ, ਪਰ ਸਰਪੰਚ ਸਾਹਿਬ ਨੇ ਧਿਆਨ 'ਚ ਲਿਆਂਦਾ ਵੀ ਐਂ ਕਰਕੇ ਮੰਡੀ ਦੇ ਵਿੱਚ ਹੈ ਜਿਹੜੇ ਗੱਟੇ ਹੈਗੇ ਵੱਧ ਤੋਲੇ ਜਾ ਰਹੇ ਆ। ਉਹਦੇ ਸੰਬੰਧ 'ਚ ਅਸੀਂ ਕਾਰਵਾਈ ਕਰੀ ਜਾਂਦੇ ਹਾਂ। ਪਹਿਲੀ ਫਾਰਮ ਦੇ ਅਸੀਂ ਤੋਲ ਹੈ ਜਿਹੜਾ ਚੈੱਕ ਕਰ ਲਿਆ, ਉਹਦੇ ਵਿੱਚ ਇੱਕ ਗੱਟਾ ਜਿਵੇਂ ਪਹਿਲਾਂ ਅਸੀਂ ਕੀਤਾ 1 ਕਿਲੋ 100 ਗ੍ਰਾਮ ਵਧਿਆ, 2.5 ਕਿਲੋ ਤੱਕ ਵੀ ਵੱਧ ਗਏ। ਉਹ ਅਸੀਂ ਸਾਰੇ ਜਿਹੜੇ ਮੰਡੀ ਬੋਰਡ ਦੇ ਰੂਲਾਂ ਅਨੁਸਾਰ ਜਿਹੜੀ ਆੜ੍ਹਤੀ ਖਿਲਾਫ ਹੈ ਜਿਹੜੀ ਬਣਦੀ ਕਾਰਵਾਈ ਆ ਉਹ ਕਰਾਂਗੇ, ਤੇ ਜਿਹੜਾ ਜ਼ਿਮੀਂਦਾਰ ਦਾ ਵੱਧ ਤੁਲਾਈ ਦਾ ਜਿਹੜਾ ਉਹਨੂੰ ਐਕਸਟਰਾ ਜਿਹੜਾ ਜੇ ਫਾਰਮ ਕਟਾਇਆ ਜਾਊਗਾ।
ਮੇਰਾ ਇੱਕ ਸਵਾਲ ਤੁਹਾਡੇ, ਤੁਸੀਂ ਸਾਰੀ ਚੈਕਿੰਗ ਕੀਤੀ ਆ, ਤੁਹਾਨੂੰ ਇੱਕ ਵੀ ਗੱਟਾ ਸਹੀ ਮਿਲਿਆ?
ਨਹੀਂ ਜੀ, ਕੋਈ ਗੱਟਾ ਨਹੀਂ ਹਜੇ ਤੱਕ, ਜਿੰਨਾ ਮੈਂ ਤੋਲ ਚੈੱਕ ਕੀਤਾ ਉਹਦੇ ਵਿੱਚੋਂ ਨਹੀਂ ਮਿਲਿਆ।
ਉਹ 'ਚ ਸਾਰੇ ਵੱਧ ਹੀ ਮਿਲਿਆ?
ਹਾਂਜੀ, ਇੱਕ ਫਾਰਮ ਦਾ ਹਜੇ ਤੋਲ ਚੈੱਕ ਕੀਤਾ, ਉਹਦੇ ਵਿੱਚ ਕੋਈ ਨਹੀਂ।
ਬਸ, ਧੰਨਵਾਦ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760.
Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।